ਭਾਈ ਗੁਰ ਚਿਕਾ ਕਾਲਸਾ ਭਾਈ ਗੁਰ ਜੀ ਕੀ ਫਤਿਹ ਭਾਗ 13 ਮੱਸਾ ਮਾਰਿਓ ਜਨ ਸਿੰਘਣ ਆਨ ਸੁ ਹਮ ਕੋ ਦੇ ਇਧਰ ਪੰਜਾਬ ਵਿੱਚ ਮੱਸੇ ਦੇ ਮਾਰੇ ਜਾਣ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਲੋਕ ਛਿਪ ਕੇ ਬੈਠੇ ਸਿੰਘਾਂ ਨੇ ਵੀ ਖੁਸ਼ੀਆਂ ਵਿੱਚ ਜਕਾਰੇ ਛੱਡੇ ਪੰਥ ਮੋੜ ਝਾੜਾਂ ਬੇਲਿਆਂ ਵਿੱਚੋਂ ਬਾਹਰ ਆਉਣ ਲੱਗਾ ਦੁਸ਼ਟਾਂ ਦੇ ਘਰ ਵਿੱਚ ਸੱੱਤਰ ਵਿਸ਼ੇ ਹੋਏ ਸਨ ਝੁਗੜਾ ਮੁਖਬਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ ਉਹਨਾਂ ਦਾ ਡਰ ਜਾਇਜ਼ ਵੀ ਸੀ ਜਦ ਮੱッセ ਵਰਗੇ ਤਾਕਤਵਰ ਚੋਦਰੀ ਹੀ ਮਹਫੂਜ਼ ਨਹੀਂ ਸਨ ਜਦ ਇੰਨੇ ਵੱਡੇ ਮੁਗਲੇ ਘੇਰੇ ਵਿੱਚ ਰੰਗੜ ਦਾ ਸਿਰ ਸਿੰਘ ਲਾ ਕੇ ਲੈ ਗਏ ਸਨ ਤਾਂ ਚੁਗਲ ਮੁਖਬਰ ਕਿਹੜੇ ਬਾਗ ਦੀ ਮੂਲੀ ਸਨ ਮੱッセ ਦਾ ਆਪਣਾ ਬਹੁਤ ਵੱਡਾ ਪਰਿਵਾਰ ਸੀ ਜੋ ਮੱッセ ਦੀ ਬਿਨਾ ਸਿਰ ਵਾਲੀ ਲਾਸ਼ ਕੋਲ ਬੈਠਾ ਫਿਰ ਲਾਭ ਕਰ ਰਿਹਾ ਸੀ ਗੁੱਸੇ ਵਿੱਚ ਆ ਕੇ ਪਰਿਵਾਰ ਦੇ ਕੁਝ ਜੀਆ ਨੇ ਮੱਸੇ ਦਾ ਧੜ ਚੁੱਕਿਆ ਤੇ ਲਾਹੌਰ ਲਿਜਾ ਕੇ ਜਕਰੀਏ ਦੇ ਦਰ ਆਗੇ ਰੱਖ ਦਿੱਤਾ। ਉਹਨਾਂ ਰੋਲਾ ਪਾ ਦਿੱਤਾ ਕਿ ਜਦ ਤੱਕ ਮੱਸੇ ਦੇ ਖੂਨੀਆਂ ਨੂੰ ਫੜਿਆ ਨਹੀਂ ਜਾਂਦਾ ਤਦ ਤੱਕ ਉਹ ਧੜ ਨੂੰ ਨਹੀਂ ਦਫਨਾਉਣਗੇ। ਸਾਡੇ ਦੋਖੀਆਂ ਨੂੰ ਫੜ ਕੇ ਉਹਨਾਂ ਦੇ ਟੋਟੇ-ਟੋਟੇ ਕਰੋ ਤੇ ਸਾਨੂੰ ਨਿਆਂ ਦਿਓ। ਸਾਰਾ ਪਰਿਵਾਰ ਖਾਨੂ ਤੋਂ ਇਹ ਮੰਗ ਕਰ ਰਿਹਾ ਸੀ। ਗੱਲ ਖਾਨੂ ਦੇ ਵੀ ਵਸੋਂ ਬਾਹਰ ਹੋ ਚੁੱਕੀ ਸੀ। ਖਬਰ ਤਾਂ ਖਾਨੂ ਤੇ ਪਹਿਲਾਂ ਹੀ ਪਹੁੰਚ ਚੁੱਕੀ ਸੀ ਪਰ ਮੱਸੇ ਦੀ ਬਿਨਾ ਸਿਰ ਵਾਲੀ ਲਾਸ਼ ਦੇਖ ਕੇ ਤਾਂ ਮਾਨੂੰ ਉਹ ਸੁਰਤ ਭਲਾ ਬੈਠਾ ਦੋ ਸਿੰਘ ਪਤਾ ਨਹੀਂ ਕਿੱਧਰੋਂ ਪ੍ਰਗਟ ਹੋ ਗਏ ਤੇ ਇੰਨੇ ਸਖਤ ਘੇਰੇ ਵਿੱਚੋਂ ਚੌਧਰੀ ਮੱッセ ਦਾ ਸਿਰ ਵੱਢ ਕੇ ਲੈ ਗਏ ਇਸ ਗੱਲ ਨੇ ਖਾਨ ਨੂੰ ਦੇ ਪੈਰਾਂ ਹੇਠੋਂ ਜ਼ਮੀਨ ਖਸਕਾ ਦਿੱਤੀ ਸੀ ਸਿੰਘਾਂ ਨੂੰ ਖਤਮ ਕਰ ਦੇਣ ਦੀਆਂ ਟਾਰਾ ਮਾਰਨ ਵਾਲੇ ਜਕਰੀਆ ਖਾਨ ਦੇ ਗੁੱਸੇ ਦੇ ਭੰਬੜ ਵੱਲ ਰਹੇ ਸਨ ਉਸ ਨੇ ਮੱッセ ਦੀ ਸੁਰੱਖਿਆ ਦੇ ਜ਼ਿੰਮੇਵਾਰ ਫੌਜਦਾਰਾਂ ਨੂੰ ਹਾਜ਼ਰ ਹੋਣ ਦਾ ਹੁਕਮ ਕੀਤਾ ਮੱッセ ਦਾ ਪਰਿਵਾਰ ਵੱਖ ਚੀਕ ਰਿਹਾ ਸੀ ਮੱッセ ਦਾ ਪਰਿਵਾਰ ਵੱਖ ਚੀਕ ਰਿਹਾ ਸੀ ਜੇ ਹਾਲਤ ਤੁਹਾਡੇ ਵਸ ਵਿੱਚ ਨਹੀਂ ਖਾਨ ਸਾਹਿਬ ਤਾਂ ਅਸੀਂ ਚੌਧਰੀ ਸਾਹਿਬ ਦੀ ਲਾਸ਼ ਲੈ ਕੇ ਦਿੱਲੀ ਜਾਵਾਂਗੇ ਆਖਰੇ ਵਾਪਰ ਕਿਵੇਂ ਗਿਆ ਤੁਸੀਂ ਅੰਨੇ ਹੋ ਗਏ ਸੀ ਕਿਵੇਂ ਤੁਹਾਨੂੰ ਕਿਸੇ ਨੂੰ ਵੀ ਪਤਾ ਨਾ ਲੱਗਿਆ ਤੇ ਉਹ ਏਡਾ ਕਾਰਾ ਕਰ ਗਿਆ ਖਾਨੂ ਫੌਜਦਾਰਾਂ ਉੱਤੇ ਚੀਕਿਆ ਪਤਾ ਨਹੀਂ ਹਜੂਰ ਉਹ ਮਾਨੋ ਸਮਾਨ ਵਿੱਚੋਂ ਬਾਜਾਂ ਵਾਂਗ ਛਪਟੇ ਤੇ ਚੀਤੇ ਦੀ ਰਫਤਾਰ ਨਾਲ ਆਪਣਾ ਸ਼ਿਕਾਰ ਕਰਕੇ ਦੌੜ ਗਏ ਫੌਜਦਾਰ ਬੋਲੇ ਬਾਜ ਚੀਤੇ ਸ਼ਿਕਾਰ ਕੋਈ ਸ਼ਰਮ ਆ ਰਹੀ ਹੈ ਤੈਨੂੰ ਇਹ ਸਭ ਬੋਲਦੇ ਨੂੰ ਤੇ ਜਕਰੀਏ ਨੇ ਫੌਜਦਾਰ ਨੂੰ ਨੌਕਰੀਆਂ ਕੱਢ ਦਿੱਤਾ ਸੱਦੋ ਉਹਨਾਂ ਸਾਰੇ ਚੁਗਲਾਂ ਤੇ ਮੁਖਬਰਾਂ ਨੂੰ ਜਿਹੜੇ ਸਰਕਾਰੀ ਖਜ਼ਾਨਿਆਂ ਨੂੰ ਘੋਣ ਮੰਗ ਲੱਗੇ ਹੋਏ ਹਨ ਉਹਨਾਂ ਸਾਰਿਆਂ ਨੂੰ ਸੱਦੋ ਜਿਹੜੇ ਸਿੰਘਾਂ ਨੂੰ ਮਰਵਾਉਣ ਬਦਲੇ ਮਿਲ ਰਹੀ ਹਕੂਮਤਾਂ ਸੁੱਖ ਆਰਾਮ ਮਾਣ ਰਹੇ ਹਨ ਸਾਰੇ ਚੌਧਰੀ ਨੰਬਰਦਾਰ ਮੇਰੇ ਅੱਗੇ ਪੇਸ਼ ਕਰੋ ਜਗੀਰੀ ਨੇ ਉਹਨਾਂ ਸਾਰੇ ਲੋਕਾਂ ਨੂੰ ਜਲਦੀ ਤੋਂ ਜਲਦੀ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਜਾਰੀ ਕਰ ਦਿੱਤਾ ਜਿਹੜੇ ਮੁਗਲਾਂ ਨੂੰ ਸਿੰਘਾਂ ਦੀ ਸੂਹ ਦਿੰਦੇ ਸਨ ਜਾਂ ਆਪ ਸਿੰਘਾਂ ਨੂੰ ਮਾਰ ਕੇ ਹਕੂਮਤ ਤੋਂ ਵੱਡੀਆਂ ਜ਼ਗੀਰਾਂ ਹਾਸਲ ਕਰੀ ਬੈਠੇ ਸਨ ਉਹ ਜਿਹੜੇ ਸਾਡੀਆਂ ਦਿੱਤੀਆਂ ਜ਼ਗੀਰਾਂ ਉੱਤੇ ਐਸ਼ ਪ੍ਰਸਤੀਆਂ ਕਰ ਰਹੇ ਹਨ ਮੈਂ ਕੰਗਾਲ ਕਰ ਦੇਵਾਂਗਾ ਉਹਨਾਂ ਸਾਰਿਆਂ ਨੂੰ ਸਭ ਦੀਆਂ ਜਾਇਦਾਦਾਂ ਜ਼ਬਤ ਕਰ ਲਵਾਂਗਾ ਖਾਨੂ ਗੁੱਸੇ ਵਿੱਚ ਚੀਕ ਰਿਹਾ ਸੀ ਹਰ ਭਗਤ ਨਰਨਜਨੀਆ ਰਾਮਾ ਰੰਦਾਵਾ ਕਰਮਾਸ਼ੀਨਾ ਧਰਮਦਾਸ ਜੋਧਪੂਰੀਆ ਸਭ ਕਰਤਾ ਕਤਾਰ ਬਣਾ ਕੇ ਜਕਰੀਏ ਅੱਗੇ ਖੜੇ ਕਰ ਦਿੱਤੇ ਗਏ ਮਜੀਠੀਏ ਇਨ ਜਿਨ੍ਹਾਂ ਨੂੰ ਹਕੂਮਤ ਵੱਲੋਂ ਸਦਾ ਵੀ ਨਹੀਂ ਭੇਜਿਆ ਸੀ ਉਹ ਵੀ ਆ ਹਾਜ਼ਰ ਹੋਏ ਹੋਰ ਵੀ ਕਈ ਜਿਨ੍ਹਾਂ ਸਿੰਘਾਂ ਨੂੰ ਮਾਰ ਕੇ ਜਾਇਦਾਦਾਂ ਹਾਸਲ ਕੀਤੀਆਂ ਸਨ ਚੂਗਲ ਮੁਖਬਰ ਤਾਂ ਸੈਂਕੜਿਆਂ ਦੀ ਗਿਣਤੀ ਵਿੱਚ ਸਨ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਹੋਏ ਸਨ ਤਾਂ ਸਾਰਾ ਮਲਖਈਆ ਇਹ ਖਾਲਸੇ ਦਾ ਵੈਰੀ ਬਣ ਗਿਆ ਸੀ। ਪਤਾ ਨਹੀਂ ਕਿੰਨਿਆਂ ਕੋਨੇ ਸਿੰਘਾਂ ਦੇ ਕਤਲ ਜਾਂ ਮੁਖਬਰੀਆਂ ਕਰਕੇ ਆਪਣੇ ਘਰ ਭਰੇ ਸਨ। ਅੱਜ ਉਹ ਸਾਰੇ ਜਿਹੜੇ ਮੱッセ ਦੇ ਮਾਰੇ ਜਾਣ ਉੱਤੇ ਪਹਿਲਾਂ ਹੀ ਡਰ ਵਿੱਚ ਸਨ, ਹੱਥ ਜੋੜੀ ਜਕਰੀਏ ਅੱਗੇ ਖਲੋਤੇ ਸਨ। ਹਾਂ ਬਈ ਤੁਸੀਂ ਤਾਂ ਸਾਰੇ ਕਹਿੰਦੇ ਸੀ ਕਿ ਸਿੰਘ ਬਚਿਆ ਹੀ ਨਹੀਂ ਕੋਈ। ਸਾਰੇ ਕਤਲ ਕਰ ਦਿੱਤੇ ਗਏ ਹਨ। ਪਿੰਡਾਂ ਦੇ ਪਿੰਡ ਉਜਾੜ ਦਿੱਤੇ। ਫਿਰ ਇਹ ਕਾਰਾ ਕੌਣ ਕਰ ਗਿਆ ਤੁਸੀਂ ਜਿਹੜੇ ਵੀ ਜਿੱਥੇ ਵੀ ਕਿਹਾ ਮੈਂ ਜਾ ਕੇ ਸਿੰਘਾਂ ਨੂੰ ਮਾਰਿਆ ਤੁਸੀਂ ਪਤਾਲ ਵਿੱਚ ਸਿੰਘਾਂ ਦੇ ਹੋਣ ਦੀ ਸੂਹ ਦਿੱਤੀ ਮੈਂ ਧਰਤੀ ਪਟਕੇ ਵੀ ਉਹਨਾਂ ਨੂੰ ਕੱਢਿਆ ਤੇ ਕਤਲ ਕੀਤਾ ਜਕਰੀਆ ਬੋਲਣ ਲੱਗਾ ਜੇ ਆਪਣਾ ਬਚਾਰ ਚਾਹੁੰਦੇ ਹੋ ਤਾਂ ਆਪਣੀਆਂ ਜ਼ਗੀਰਾਂ ਬਚਾਉਣੀਆਂ ਚਾਹੁੰਦੇ ਹੋ ਤਾਂ ਕਿਸੇ ਵੀ ਤਰ੍ਹਾਂ ਉਹ ਬੰਦੇ ਮੇਰੇ ਅੱਗੇ ਹਾਜ਼ਰ ਕਰੋ ਜਿਨ੍ਹਾਂ ਨੇ ਚੌਧਰੀ ਨੂੰ ਮਾਰਿਆ ਹੈ ਨਹੀਂ ਤਾਂ ਮੈਂ ਤੁਹਾਡਾ ਸਭ ਸਭ ਦਾ ਉਹੀ ਅਸ਼ਰ ਕਰਾਂਗਾ ਜੋ ਉਹਨਾਂ ਨੇ ਚੌਧਰੀ ਦਾ ਕੀਤਾ ਹੈ ਭੁੱਲ ਜਾਵਾਂਗਾ ਕਿ ਤੁਸੀਂ ਹਕੂਮਤ ਦੇ ਮਦਦਗਾਰ ਰਹੇ ਹੋ ਕਿਤੋਂ ਵੀ ਪੈਦਾ ਕਰੋ ਉਹ ਬੰਦੇ ਤੇ 60 ਤੋਂ 60000 ਕਰੋ ਸਾਰੇ ਚੌਧਰੀ ਮੁਖਬਰ ਚ ਪਚਾਪ ਖਲੋਤੇ ਸਨ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਖਬਰ ਵੀ ਹੈ ਵੀ ਨਹੀਂ ਸੀ ਕਿ ਇਸ ਘਟਨਾ ਨੂੰ ਕਿਸ ਨੇ ਅਨਜਾਮ ਦਿੱਤਾ ਤਦੋ ਹੀ ਹਰਪ੍ਰਗਤ ਨਿਰੰਨਿਆ ਬੋਲਿਆ ਹਜੂਰ ਭੰਗੂ ਸੁਣੀਦਾ ਹੈ ਮੀਰਾ ਕੋਟਿਆ ਮਤਾਬ ਸਿੰਘ ਭੰਗੂ ਉਸ ਨੇ ਚੌਧਰੀ ਦਾ ਕਤਲ ਕੀਤਾ ਹੈ ਇਥੋਂ ਤਿੰਨ ਕੋ ਉਹੀ ਹੈ ਹਜੂਰ ਉਸ ਦਾ ਪਿੰਡ ਪਰ ਉਹ ਪਿੰਡ ਰਹਿੰਦਾ ਨਹੀਂ ਸੁਣਿਆ ਹੈ ਕਿ ਦੂਰ ਕਿਤੇ ਮਾਰੂਥਲਾਂ ਦੇ ਦੇਸ਼ ਵਿੱਚ ਰਹਿੰਦੇ ਹਨ ਉਹ ਤੇ ਉਸ ਦੇ ਸਾਥੀ ਹੋਰ ਵੀ ਹਨ ਉਸ ਜਏ ਖਾਨੂ ਦਾ ਡਰ ਐਤ ਕਿ ਲੋਕ ਨਹੀਂ ਸਕਿਆ ਜੀ ਹਜੂਰ ਪੂਰਾ ਜਥਾ ਹੈ ਸਿੰਘਾਂ ਦਾ ਸਾਰੇ ਇੱਕ ਤੋਂ ਵੱਧ ਕੇ ਲੜਾ ਕੇ ਤੇ ਉਹਨਾਂ ਦੇ ਪਰਿਵਾਰ ਕੀ ਉਹ ਸਨੇ ਪਰਿਵਾਰ ਚਲੇ ਗਏ ਹਨ ਨਹੀਂ ਹਜੂਰ ਪਰਿਵਾਰ ਤਾਂ ਜ਼ਿਆਦਾਤਰ ਇੱਥੇ ਹੀ ਹਨ ਲੋਕਸ਼ੇਪ ਕੇ ਰਹਿੰਦੇ ਹਨ ਪਰ ਹਨ ਪੰਜਾਬ ਵਿੱਚ ਹੀ ਤਬਾਹ ਕਰ ਦਿਓ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਦੇ ਪਿੰਡਾਂ ਨੂੰ ਉਜਾੜ ਦਿਓ ਜਿੱਥੇ ਉਹਨਾਂ ਦੇ ਪਰਿਵਾਰ ਵੱਸਦੇ ਹਨ ਕੋਈ ਬੱਚਾ ਵੀ ਜਿਉਂਦਾ ਨਹੀਂ ਬਚਣਾ ਚਾਹੀਦਾ ਜ਼ਕਰੀਆ ਗੁੱਸੇ ਵਿੱਚ ਚੀਕਿਆ ਮੀਰਕੋਟ ਪਿੰਡ ਪੀਰ ਸੁਕੰਬਰ ਅਲੀ ਨੂੰ ਜ਼ਗੀਰ ਵਿੱਚ ਮਿਲਿਆ ਹੋਇਆ ਹੈ ਪੀਰ ਨੂੰ ਬੁਲਾਵਾ ਭੇਜਿਆ ਗਿਆ ਤੁਸੀਂ ਪੀਰ ਸਾਹਿਬ ਪਿੰਡਾਂ ਵਿੱਚ ਸਿੱਖਾਂ ਨੂੰ ਪਨਾਹ ਦੇ ਰਹੇ ਹੋ ਤੁਹਾਨੂੰ ਪਾਤਸ਼ਾਹ ਦੇ एलान ਦਾ ਪੂਰਾ ਡਰ ਨਹੀਂ ਹਕੂਮਤ ਦੇ ਵੈਰੀਆਂ ਨੂੰ ਬਾਗਿਆਂ ਨੂੰ ਟਿਕਾਣਾ ਦੇਣਾ ਵੀ ਇੱਕ ਬਗਾਵਤ ਹੀ ਹੈ ਤੁਸੀਂ ਸਾਡੀ ਇਸ ਟੁਕੜੀ ਨਾਲ ਜਾਓ ਤੇ ਮਤਾਬ ਸਿੰਘ ਨੂੰ ਪੇਸ਼ ਕਰੋ ਨਹੀਂ ਤਾਂ ਸਾਨੂੰ ਤੁਹਾਡਾ ਪਿੰਡ ਉਜਾੜਨ ਵਿੱਚ ਰਤਾ ਚਿਜਕ ਨਹੀਂ ਹੋਏਗੀ ਜਕਰੀਆ ਖਾਨ ਨੇ ਪੀਰ ਨੂੰ ਤਾੜਨਾ ਕੀਤੀ ਮਗਲ ਫੌਜ ਦੀ ਇੱਕ ਟੁਕੜੀ ਤੇ ਨਾਲ ਮੱッセ ਰੰਗੜ ਦੇ ਪਰਿਵਾਰ ਨੇ ਆ ਕੇ ਪਿੰਡ ਘੇਰ ਲਿਆ ਤੇ ਸੁਕੰਬਰ ਅਲੀ ਦੀ ਕੋਈ ਵਾਹ ਨਹੀਂ ਚੱਲੀ ਫੌਰ ਦੇ ਮੁਖੀ ਨੂਰਦੀਨ ਨੇ ਪੀਰ ਨੂੰ ਕਿਹਾ ਕਿ ਪੰਚ ਨੂੰ ਬੁਲਾਵਾ ਭੇਜੇ ਪੰਚ ਨੱਥਾ ਖਹਿਰਾ ਨੂਰਦੀਨ ਅੱਗੇ ਪੇਸ਼ ਕੀਤਾ ਗਿਆ ਤੇਰੀ ਜਾਨ ਬਖਸ਼ੀ ਸਿਰਫ ਇਸੇ ਵਿੱਚ ਹੈ ਚੌਧਰੀ ਕਿ ਤੂੰ ਮਤਾਬ ਸਿੰਘ ਨੂੰ ਸਾਡੇ ਹਵਾਲੇ ਕਰ ਦੇਵੇਂ ਨਹੀਂ ਤਾਂ ਸਾਨੂੰ ਹੁਕਮ ਹੈ ਕਿ ਉਹਨਾਂ ਪਿੰਡਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਜਾਏ ਜਿੱਥੇ ਸਿੰਘ ਵਸਦੇ ਹਨ ਤੇ ਜਿਹੜੇ ਪਿੰਡਾਂ ਦੇ ਪੰਚ ਸਿੰਘਾਂ ਨਾਲ ਹਮਦਰਦੀ ਰੱਖਦੇ ਹਨ ਫੈਸਲਾ ਤੁਸੀਂ ਕਰਨਾ ਹੈ ਇੱਕ ਆਦਮੀ ਦੇਣਾ ਹੈ ਕਿ ਸਾਰਾ ਪਿੰਡ ਉਜੜਦਾ ਦੇਖਣਾ ਹੈ ਨੂਰਦੀਨ ਨੇ ਨੱਥੇ ਚੌਧਰੀ ਅੱਗੇ ਗੱਲ ਸਾਫ਼ ਕਰ ਦਿੱਤੀ ਮਤਾਬ ਸਿੰਘ ਤਾਂ ਪਿੰਡ ਵਿੱਚ ਹੈ ਹੀ ਨਹੀਂ ਹਜੂਰ ਮੈਂ ਤੁਹਾਡੇ ਅੱਗੇ ਹਾਜ਼ਰ ਹਾਂ ਮਾਰੋ ਚਾਹੇ ਰੱਖੋ ਪਰ ਪਿੰਡ ਦਾ ਨੁਕਸਾਨ ਨਾ ਕਰੋ ਨੱਥੇ ਨੇ ਫੌਜਦਾਰ ਅੱਗੇ ਤਰਲਾ ਪਾਇਆ ਇਸ ਤੋਂ ਪਹਿਲਾਂ ਕਿ ਨੂਰਦੀਨ ਕੁਝ ਬੋਲਦਾ ਹਰ ਭਗਤ ਨਰਨਜਨੀ ਨਰਨਜਨੀਆਂ ਨੇ ਉਸਦੇ ਕੰਨ ਵਿੱਚ ਕੁਝ ਖੁਸਰਫੁਸਰ ਕੀਤੀ ਇੱਕ ਹੋਰ ਗੱਲ ਤੇ ਤੇਰੀ ਬੰਦਖਲਾਸੀ ਹੋ ਸਕਦੀ ਹੈ ਚੌਧਰੀ ਮੈਂ ਸੁਣਿਆ ਹੈ ਕਿ ਮਤਾਬ ਸਿੰਘ ਦਾ ਇੱਕ ਪੁੱਤਰ ਪਿੰਡ ਵਿੱਚ ਹੀ ਹੈ ਜਾ ਉਸ ਨੂੰ ਲੈ ਕੇ ਆ ਨੂਰਦੀਨ ਦੀ ਗੱਲ ਸੁਣ ਕੇ ਨੱਥੇ ਖੈਰੇ ਦੇ ਪਿਆਰਾ ਹੈਟੋਂ ਜ਼ਮੀਨ ਖਿਸਕ ਗਈ ਉਸ ਨੇ ਗੁੱਸੇ ਤੇ ਹੈਰਾਨੀ ਭਰੇ ਭਾਵਾਂ ਨਾਲ ਫੌਜਦਾਰ ਵੱਲ ਦੇਖਿਆ ਦੇਖਦਾ ਕੀ ਹੈ ਚੌਧਰੀ ਸਾਡੇ ਕੋਲ ਸਾਰਾ ਦਿਨ ਨਹੀਂ ਹੈ ਅਸੀਂ ਹੋਰ ਪਿੰਡਾਂ ਵਿੱਚੋਂ ਵੀ ਸਿੰਘਾਂ ਦਾ ਖੁਰਾ ਨੱਪਣਾ ਹੈ ਜਾ ਦੌੜ ਕੇ ਜਾ ਤੇ ਪੇਸ਼ ਕਰ ਹਕੂਮਤ ਦੇ ਬਾਗੀ ਤੇ ਚੌਧਰੀ ਮਸੇ ਦਾ ਕਾਤਲ ਦੇ ਪੁੱਤਰ ਨੂੰ ਸਾਡੇ ਅੱਗੇ ਪਰ ਉਹ ਤਾਂ ਬਾਲ ਹੈ ਹਜੂਰ ਉਸ ਦਾ ਕੋਈ ਕਸੂਰ ਨਹੀਂ ਉਸ ਦਾ ਤੁਸੀਂ ਕੀ ਕਰੋਗੇ ਨੱਥੇ ਨੇ ਡਰ ਜ਼ਾਹਰ ਕੀਤਾ ਅਚਾਰ ਪਾਵਾਂਗੇ ਉਸ ਦਾ ਹੋਰ ਕੀ ਕਰਨਾ ਹੈ ਨੂਰਦੀਨ ਹੱਸਦਾ ਹੋਇਆ ਬੋਲਿਆ ਪਰ ਉਹ ਸੱਚਮੁੱਚ ਹੀ ਛੋਟਾ ਬਾਲ ਹੈ ਹਜੂਰ ਉਹ ਤਾਂ ਆਪਣੇ ਪਿਤਾ ਨੂੰ ਮਿਲਿਆ ਵੀ ਗਿਣਤੀ ਦੇ ਦਿਨ ਹੈ ਅਸੀਂ ਉਸ ਨੂੰ ਛੱਡਣਾ ਨਹੀਂ ਚੌਧਰੀ ਸੱਪ ਦਾ ਬੱਚਾ ਸੱਪ ਹੀ ਬਣੇਗਾ ਅਸੀਂ ਤਾਂ ਬਸ ਉਸ ਨੂੰ ਹੱਥਾਂ ਵਾਲੇ ਪਾਸਿਓਂ ਖਲਾੜੀ ਵਿੱਚ ਤੱਕਣਾ ਹੈ ਤੇ ਬਾਕੀ ਕੰਮ ਤਾਂ ਖੁੰਖਾਰ ਜਾਨਵਰਾਂ ਨੇ ਕਰਨਾ ਹੈ ਉਸ ਨੂੰ ਪਾੜ ਦੇਣ ਚਾਹੇ ਰੱਖ ਲੈਣ ਨੂਰਦੀਨ ਦੀ ਗੱਲ ਸੁਣ ਕੇ ਨੱਥਾ ਚੌਧਰੀ ਸੁੰਨ ਹੋ ਗਿਆ ਅਸਲ ਵਿੱਚ ਮਤਾਉ ਸਿੰਘ ਪਿੰਡ ਛੱਡਣ ਲੱਗਾ ਆਪਣੇ ਬਾਲਾਏ ਸਿੰਘ ਦਾ ਹੱਥ ਪੰਚ ਨੱਥੇ ਖੜੇ ਦੇ ਹੱਥ ਦੇ ਗਿਆ ਸੀ ਤੇ ਨੱਥੇ ਨੇ ਬਾਲ ਦਾ ਸੋਹਣਾ ਧਿਆਨ ਰੱਖਿਆ ਸੀ ਨੱਥੇ ਚੌਧਰੀ ਦੇ ਸਾਰੇ ਪਰਿਵਾਰ ਨਾਲ ਹੀ ਬਾਲਾਏ ਸਿੰਘ ਦਾ ਤੇ ਤੇ ਹੋ ਗਿਆ ਸੀ ਅੱਜ ਨੱਥੇ ਨੂੰ ਜਾਪ ਰਿਹਾ ਸੀ ਜਿਵੇਂ ਰਾਏ ਸਿੰਘ ਦੇ ਸਿਰ ਉੱਤੇ ਗਰਜਾਂ ਉੱਡੀਆਂ ਫਿਰ ਰਹੀਆਂ ਸਨ ਉਹ ਬਹੁਤ ਉਦਾਸੀ ਤੇ ਆਲਮ ਵਿੱਚ ਪਿੰਡ ਵੱਲ ਤੁਰਿਆ ਡਰ ਤੇ ਫਿਕਰ ਉਸ ਦੇ ਤੌਰ ਤੋਂ ਪੜੇ ਜਾ ਸਕਦੇ ਸਨ ਡਿੱਗਦਾ ਢਿੰਦਾ ਉਹ ਪਿੰਡ ਪਹੁੰਚਿਆ ਅੱਗੇ ਬਾਲਾਏ ਸਿੰਘ ਆਪਣੇ ਸਾਥੀਆਂ ਨਾਲ ਖੇਡ ਰਿਹਾ ਸੀ ਨੱਥੇ ਨੇ ਉਸ ਵੱਲ ਦੇਖ ਕੇ ਅਫਸੋਸ ਵਿੱਚ ਸਿਰ ਹਲਾਇਆ ਤੇ ਖੁੰਡ ਉੱਤੇ ਡਿੱਗ ਪਿਆ ਇਹ ਹੈ ਹਜੂਰ ਸਲਤਨਤ ਦਾ ਬਾਗੀ ਬੱਚਿਆਂ ਦੀ ਚੱਲ ਰਹੀ ਖੇਡ ਵਿੱਚੋਂ ਇੱਕ ਬਾਲ ਦੂਜੇ ਨੂੰ ਇੱਕ ਰਾਜਾ ਬਣੇ ਹੋਏ ਬਾਲ ਅੱਗੇ ਪੇਸ਼ ਕਰਦਾ ਬੋਲਿਆ ਚੱਲ ਓਏ ਝੁੱਕ ਕੇ ਸਲਾਮ ਕਰ ਖਾਨ ਸਾਹਿਬ ਨੂੰ ਇਸ ਜ਼ਾਲਮ ਰਾਜੇ ਅੱਗੇ ਸਿਰ ਝੁਕਾਉਣ ਨਾਲੋਂ ਮੈਂ ਲੜ ਕੇ ਮਰਨਾ ਪ੍ਰਵਾਨ ਕਰਾਂਗਾ ਖੇਡ ਦੇ ਬਾਲਾਂ ਵਿੱਚੋਂ ਰਾਏ ਸਿੰਘ ਬੋਲਿਆ ਤੇ ਨੱਥਾ ਇੱਕਦਮ ਖੜਾ ਹੋਇਆ ਕਿਉਂ ਨਾ ਮੈਂ ਬਾਲ ਨੂੰ ਲੈ ਕੇ ਕਿਧਰੇ ਦੂਰ ਨਿਕਲ ਜਾਵਾਂ ਤੇ ਫੌਜ ਦੇ ਹਾਥੀ ਨਾ ਆਵਾਂ ਜਿਉਂਦਾ ਤਾਂ ਉਹਨਾਂ ਛੱਡਣਾ ਨਹੀਂ ਇਸ ਨੂੰ ਕਿ ਮੂੰਹ ਦਿਖਾਵਾਂਗਾ ਮੈਂ ਮਤਾਬ ਸਿੰਘ ਨੂੰ ਇਹ ਜਵਾਬ ਦੇਵਾਂਗਾ ਪ੍ਰਮਾਤਮਾ ਦੀ ਕਚਹਿਰੀ ਵਿੱਚ ਜਦ ਮਤਾਬ ਸਿੰਘ ਮੇਰੇ ਤੋਂ ਆਪਣਾ ਬਾਲ ਮੰਗੇਗਾ ਕਿ ਲਿਆ ਮੇਰਾ ਪੁੱਤਰ ਜਿਸ ਨੂੰ ਮੈਂ ਤੇਰੀ ਉਂਗਲ ਫੜਾ ਕੇ ਗਿਆ ਸੀ ਕੀ ਕਹਾਂਗਾ ਕਿ ਬਾਲ ਨੂੰ ਤਾਂ ਮੈਂ ਭੁੱਖੇ ਸ਼ੇਰਾਂ ਅੱਗੇ ਸੁੱਟ ਆਇਆ ਸੀ ਨੱਥਾ ਮਨ ਵਿੱਚ ਸੋਚ ਰਿਹਾ ਸੀ ਇਸ ਤੋਂ ਚੰਗਾ ਤਾਂ ਇਹ ਹੀ ਹੈ ਕਿ ਮੈਂ ਉਸ ਨੂੰ ਬਚਾਉਂਦਾ ਹੋਇਆ ਆਪਣਾ ਸਰੀਰ ਲਾ ਦੇਵਾਂ ਮੇਰੇ ਗਏ ਪਿੱਛੋਂ ਘਟੋ ਘਟ ਮੇਰੀ ਔਲਾਦ ਨੂੰ ਮਿਹਨਤ ਤਾਂ ਨਹੀਂ ਸਹਾਰਨੇ ਪੈਣਗੇ ਉਹਨਾਂ ਦਾ ਤਾਂ ਜੱਸ ਹੋਵੇਗਾ ਕਿ ਨੱਥੇ ਚੌਧਰੀ ਦਾ ਪਰਿਵਾਰ ਹੈ ਜਿਹੜਾ ਬਾਲਾਏ ਸਿੰਘ ਨੂੰ ਬਚਾਉਂਦਾ ਆਪਣੀ ਦੇਹ ਲੇਖੇ ਲਾ ਗਿਆ ਨੱਥੇ ਨੇ ਆਪਣੇ ਇੱਕ ਪੁੱਤਰ ਇੱਕ ਭਾਣ ਜੇ ਸਿਰੀ ਤੇ ਪਹਿਰੇਦਾਰ ਨੂੰ ਨਾਲ ਲਿਆ ਤੇ 5 ਜਨਵਰੀ ਸਿੰਘ ਨੂੰ ਲੈ ਕੇ ਪਿੰਡ ਦੀ ਜੂ ਟੱਪ ਗਏ ਕੋਈ ਚੁਗਲਾ ਨੇ ਜਾ ਕੇ ਹਰਪ੍ਰਖਤ ਨਵੇਂ ਜੀ ਨੂੰ ਚੁਗਲੀ ਕਰ ਦਿੱਤੀ ਕਿ ਨੱਥਾ ਤਾਂ ਬਾਣ ਨੂੰ ਲੈ ਕੇ ਹਰਨ ਹੋ ਗਿਆ ਹੈ ਜੇ ਉਹ ਸਾਡੇ ਹੱਥੋਂ ਨਿਕਲ ਗਏ ਤਾਂ ਖਾਨ ਬਹਾਦਰ ਸਾਡੇ ਵਿੱਚੋਂ ਕਿਸੇ ਨੂੰ ਹੀ ਜੂੰਦਾ ਨਹੀਂ ਛੱਡੇਗਾ ਛੇਤੀ ਨਾਲ ਘੋੜੇ ਦੜਾਓ ਤੇ ਜਿਸ ਦੇ ਵੀ ਉਹ ਨਜ਼ਰ ਪੈਣ ਗੋਲੀਆਂ ਨਾਲ ਉਡਾ ਦਿਓ ਨੂਰਦੀਨ ਨੇ ਘੋੜੇ ਘੋੜਸਵਾਰਾਂ ਨੂੰ ਚੁਗੜਾਂ ਦੇ ਨਾਲ ਨੱਥੇ ਹੋਣਾ ਦੇ ਮਗਰ ਪਜਾਇਆ ਮੇਰੀ ਗੱਲ ਧਿਆਨ ਨਾਲ ਸੁਣੋ ਮੈਂ ਇੱਥੇ ਰੋਕ ਕੇ ਫੌਜ ਨੂੰ ਰੋਕਾਂਗਾ ਤੇ ਤੁਸੀਂ ਸਾਰੇ ਬਾਲ ਨੂੰ ਲੈ ਕੇ ਨਿਕਲ ਜਾਇਓ ਮਾਲਵੇ ਦੇਸ਼ ਵਿੱਚ ਹੀ ਹੁੰਦੇ ਹੋਏ ਤੁਸੀਂ ਮਾਰੂਥਲ ਵਿੱਚ ਬੁੱਢੇ ਜੋੜ ਚਲੇ ਜਾਇਓ ਤੇ ਬਾਲ ਸਿੰਘ ਨੂੰ ਮਤਾਬ ਸਿੰਘ ਦੀ ਗੋਦ ਬਿਠਾ ਕੇ ਪਰਤਿਓ ਦੂਰੋਂ ਮਾਰੂ-ਮਾਰ ਕਰਦੇ ਆ ਰਹੇ ਜਕਰੀਏ ਦੀ ਫੌਜ ਨੂੰ ਦੇਖ ਕੇ ਨੱਥੇ ਨੇ ਆਪਣੇ ਪੁੱਤਰ ਨੂੰ ਬਾਕੀ ਸਾਥੀਆਂ ਨੂੰ ਕਿਹਾ ਨਹੀਂ ਪੰਚ ਜੀ ਅਸੀਂ ਤੁਹਾਨੂੰ ਕੱਲਿਆਂ ਕਿਵੇਂ ਛੱਡ ਜਾਈਏ ਅਸੀਂ ਵੀ ਇੱਥੇ ਤੁਹਾਡੇ ਕੋਲ ਹੀ ਰੁਕਾਂਗੇ ਤੇ ਜੂਜਾਂਗੇ ਜਾਨ ਰੰਦੀ ਤੱਕ ਤਾਂ ਬਾਲ ਦੀ ਜਾਨ ਦੀ ਰੱਖਿਆ ਕਰਾਂਗੇ ਮਗਰੋਂ ਗੁਰੂ ਆਪ ਰਾਖਾ ਨੱਥੇ ਚੌਧਰੀ ਦਾ ਪਹਿਰੇਦਾਰ ਬੋਲਿਆ ਤਾਂ ਇਸ ਤਰ੍ਹਾਂ ਕਰ ਪੁੱਤਰ ਤੂੰ ਕਿਹੀਂ ਨਿਕਲ ਜਾ ਅਸੀਂ ਇੱਥੇ ਰੁਕਦੇ ਹਾਂ ਕਿਉਂਕਿ ਜੇ ਫੌਜ ਨੂੰ ਕਿਸੇ ਨੇ ਠੱਲ ਨਾ ਪਾਈ ਤਾਂ ਉਹ ਜਲਦੀ ਹੀ ਸਭ ਨੂੰ ਮਾਰ ਮਕਾਉਣਗੇ ਤੇ ਲੋਕ ਕਹਿਣਗੇ ਕਿ ਜਿਸ ਬਾਲ ਨੂੰ ਬਚਾਉਣ ਲਈ ਸਭ ਕੁਝ ਛੱਡ ਕੇ ਭੱਜੇ ਉਸ ਦੀ ਰੱਖਿਆ ਨਹੀਂ ਕਰ ਸਕੇ ਨਿੰਦਿਆ ਪੱਲੇ ਪਵੇਗੀ ਨੱਥੇ ਨੇ ਆਪਣੇ ਪੁੱਤਰ ਨੂੰ ਮਨਾਉਣਾ ਚਾਹਿਆ ਪਰ ਪਿਤਾ ਜੀ ਜੀ ਹੁਣ ਭੱਜ ਸਕਣ ਦਾ ਮੌਕਾ ਨਹੀਂ ਬਚਿਆ ਮੌਤ ਸਿਰ ਤੇ ਆਣ ਖੜੋਤੀ ਹੈ ਹੁਣ ਤਾਂ ਸਾਨੂੰ ਮੁਕਾਬਲਾ ਕਰਨ ਲਈ ਨੀਤੀ ਬਣਾਉਣੀ ਚਾਹੀਦੀ ਹੈ ਨੱਥੇ ਦੇ ਪੁੱਤਰ ਨੇ ਹਾਲਤ ਵਿਚਾਰਦਿਆਂ ਕਿਹਾ ਪਰ ਮੈਂ ਫਿਰ ਵੀ ਕਹਾंगा ਪੁੱਤਰ ਕਿ ਭਾਵੇਂ ਕਿਸੇ ਨੇੜੇ ਦੇ ਪਿੰਡ ਵਿੱਚ ਹੀ ਸਹੀਂ ਤੁਸੀਂ ਬਾਲ ਨੂੰ ਕਿਤੇ ਲੁਕੋ ਆਓ ਸਾਡੇ ਨਾਲ ਜੋ ਹੋਵੇਗੀ ਦੇਖੀ ਜਾਏਗੀ ਪਰ ਬਾਲ ਤਾਂ ਬਚ ਜਾਏ ਨੱਥਾ ਥੋੜਾ ਬੇਬਸ ਹੋ ਰਿਹਾ ਸੀ ਇਸ ਤੋਂ ਪਹਿਲਾਂ ਕਿ ਨੱਥਾ ਚੌਧਰੀ ਕੁਝ ਹੋਰ ਬੋਲਦਾ ਗੋਲੀਆਂ ਦੀ ਇੱਕ ਬੁਛਾਰ ਮੱਥੇ ਹੁਣਾ ਦੇ ਸਿਰ ਤੋਂ ਦੀ ਲੰਗੀ ਉਹਨਾਂ ਉੱਥੇ ਹੀ ਇੱਕ ਨੀਵੀਂ ਥਾਂ ਦੀ ਓਟ ਲਾ ਕੇ ਮੋਰਚਾ ਮਲ ਲਿਆ ਆਹ ਪਾਈ ਰੰਗੜੋ ਉਹ ਬੈਠੇ ਨੇ ਤੁਹਾਡੇ ਦੁਸ਼ਮਣ। ਉਹ ਅੱਗੇ ਤੇ ਲੈ ਲਓ ਆਪਣਾ ਬਦਲਾ। ਨੂਰਦੀਨ ਨੇ ਮੱッセ ਰੰਗੜ ਦੇ ਭਰਾਵਾਂ ਨੂੰ ਵੰਗਾ ਰਿਆ। ਮੱッセ ਦੇ ਭਰਾ ਭਤੀਜੇ ਅੱਗੇ ਆਏ ਤੇ ਅਲੀ-ਅਲੀ ਕਰਦੇ ਨੱਥੇ ਹੋਰਾਂ ਵੱਲ ਵਧੇ। ਟੋਟੇ-ਟੋਟੇ ਕਰਦੇ ਉਸ ਤੁਖਮ ਦੇ ਜਾਏ ਦੇ ਤਾਂ ਕਿ ਚੌਧਰੀ ਮੱッセ ਦੀ ਰੂਹ ਨੂੰ ਕੋਈ ਸ਼ਾਂਤੀ ਮਿਲ ਸਕੇ। ਮੱッセ ਦਾ ਭਰਾ ਬੋਲਿਆ। ਨੱਥੇ ਚੌਧਰੀ ਤੇ ਉਸਦੇ ਸਾਥੀਆਂ ਕੋਲ ਕੋਈ ਵੱਡੇ ਹਥਿਆਰ ਤਾਂ ਸਨ ਨਹੀਂ। ਨਥਾ تیرੰਦਾਜ਼ ਜ਼ਰੂਰ ਚੰਗਾ ਸੀ ਉਸ ਕੋਲ ਤੀਰ ਕਮਾਨ ਸੀ ਭਾਂਜੇ ਕੋਲ ਬਰਸ਼ੀ ਸੀ ਤੇ ਪੁੱਤਰ ਕੋਲ ਸੇਲਾ ਪਹਿਰੇਦਾਰ ਕੋਲ ਤਲਵਾਰ ਸੀ ਤੇ ਸਿਰੀ ਕੋਲ ਇੱਕ ਮੋਟਾ ਸਲੋਤਰ ਬਸ ਇਹੀ ਸਨ ਉਹਨਾਂ ਦੇ ਸ਼ਸਤਰ ਤੇ ਅੱਗੋਂ ਮੁਗਲ ਫੌਜਾਂ ਬੰਦੂਕਾਂ ਤੇ ਹੋਰ ਹਥਿਆਰਾਂ ਨਾਲ ਲੈਸ ਸਨ ਮੁਕਾਬਲਾ ਭਾਵੇਂ ਇੱਕ ਪਾਸੜ ਹੀ ਸੀ ਪਰ ਫਿਰ ਵੀ ਮੁਕਾਬਲਾ ਤਾਂ ਸੀ ਜਦ ਮੱッセ ਦਾ ਪਰਿਵਾਰ ਨਥੇ ਤੇ ਉਹਨਾਂ ਦੇ ਸਾਥੀਆਂ ਕੋਲ ਪਹੁੰਚਿਆ ਤਾਂ ਮੌਲਿਕ ਤਾਰ ਵਿੱਚ ਮੱッセ ਦੇ ਭਾਈ ਭਤੀਜੇ ਸਨ ਨਥੇ ਕਿਆਨੇ ਬਰਸ਼ੇ ਤੇ ਸੇਲੇ ਵਿੱਚ ਪਰੋਕੇ ਦੋ ਘੋੜਸਵਾਰ ਪਲਾਂ ਵਿੱਚ ਹੀਠਾਂ ਸੁੱਟ ਲਏ ਇਹ ਦੋਵੇਂ ਮੱッセ ਦੇ ਭਤੀਜੇ ਸਨ ਇਸ ਤੋਂ ਪਹਿਲਾਂ ਕਿ ਮੱッセ ਦਾ ਪਰਿਵਾਰ ਸੰਭਲਦਾ ਨਥੇ ਦੇ ਸੀਰੀ ਨੇ ਸਲੋਤਰ ਦਾ ਇੱਕ ਭਰਵਾ ਮਾਰ ਮੱッセ ਦੇ ਭਰਾ ਦੇ ਸਿਰ ਉੱਤੇ ਕੀਤਾ ਤੇ ਉਸ ਦਾ ਸਿਰ ਖਖੜੀ ਵਾਂਗ ਪਾੜ ਪਾੜ ਗਿਆ ਖੋਪੜੀ ਦੇ ਪਾਟਣ ਦਾ ਖੜਾਕ ਸੁਣ ਕੇ ਬਾਕੀ ਘੋੜਸਵਾਰਾਂ ਨੇ ਲਗਾਮਾਂ ਖਿੱਚੀਆਂ ਤੇ ਪਛਾਂਹ ਪਰਤ ਗਏ ਭੱਜੇ ਜਾਂਦੇ ਮੱッセ ਦੇ ਪਰਿਵਾਰ ਦੇ ਜੀਆਂ ਦੀ ਨਥੇ ਦੇ ਦਰਬਾਨ ਪਹਿਰੇਦਾਰ ਦੀ ਤਲਵਾਰ ਨਾਲ ਵੀ ਭੇਟ ਹੋ ਗਏ ਸੀ ਤੇ ਕਿਰਪਾਨ ਨੇ ਪ੍ਰੋਣਾਚਾਰੀ ਕਰਦੇ ਆ ਤਿੰਨ ਚਾਰ ਹੋਰ ਸਵਾਰ ਆਪਣੇ ਕੋਲ ਹੀ ਰੱਖ ਲਏ ਸਨ ਕੁਝ ਕੁ ਜੀਤੇ ਬਾਕੀ ਖਾਲੀ ਘੋੜੇ ਵਾਪਸ ਪਰਤੇ ਨੂਰਦੀਨ ਤੇ ਉਸ ਦੇ ਸੈਨਿਕ ਸੁੰਨ ਜੇ ਹੋ ਗਏ ਮਸੇ ਦੇ ਭਰਾ ਦੀ ਮਤੀਰੇਵਾ ਖਿਲਰ ਦੀ ਖੋਪੜੀ ਸਾਹਮਣੇ ਦੇਖੀ ਸੀ ਭਾਰੀ ਸੁਨੋਤਰ ਸਭ ਨੂੰ ਆਪਣੇ ਸਿਰ ਵਿੱਚ ਵੱਜਿਆ ਪ੍ਰਤੀਤ ਹੋਇਆ ਹਰ ਭਗਤ ਨਰਨਜਨੀ ਦਾ ਤਾਂ ਹੱਥ ਆਪ ਮੋਰੇ ਆਪਣੇ ਸਿਰ ਨੂੰ ਸ਼ੋਕੇ ਦੇਖਣ ਲੱਗਾ ਸੀ ਇਹ ਜੱਟ ਸਾਡੇ ਮਾਰਨ ਦੇ ਵਾਸਤੇ ਨਹੀਂ ਸਾਡਾ ਤਾਂ ਅੱਧਾ ਪਰਿਵਾਰ ਇਹਨਾਂ ਹੋਰ ਮਾਰ ਦਿੱਤਾ ਹੈ ਅਸੀਂ ਲੈਣਾ ਅਸੀਂ ਨਹੀਂ ਲੈਣਾ ਕੋਈ ਬਦਲਾ ਰੋਂਦਾ ਹੋਇਆ ਮੱッセ ਦਾ ਇੱਕ ਭਰਾ ਨੂਰਦੀਨ ਕਹਿ ਰਿਹਾ ਸੀ ਤੁਸੀਂ ਚੌਧਰੀ ਮੱッセ ਦੇ ਭਰਾ ਹੋ ਇਸ ਤਰ੍ਹਾਂ ਕਿਉਂ ਭਜਦੇ ਹੋ ਵੈਰ ਤਾਂ ਤੁਹਾਡਾ ਹੈ ਤੁਸੀਂ ਮੂਰੇ ਹੋ ਕੇ ਕਿਉਂ ਅਸੀਂ ਮੂਰੇ ਹੋ ਕੇ ਕਿਉਂ ਮਰੀਏ ਤੁਹਾਡੀ ਖਾਤਰ ਅਸੀਂ ਕਿਉਂ ਲੜੀਏ ਜੋਹਰ ਭਗਤ ਨਰਨਿਆਂ ਕੋਲ ਜਾ ਜਿਹੜਾ ਚੁਗਲੀ ਕਰਕੇ ਲੈ ਕੇ ਆਇਆ ਨੂਰਦੀਨ ਬੋਲਿਆ ਅਜੇ ਇਹ ਆਪਸ ਵਿੱਚ ਗੱਲਾਂ ਕਰ ਹੀ ਰਹੇ ਸਨ ਕਿ ਨੱਥੇ ਚੌਧਰੀ ਨੇ ਕੁਝ ਚੁਣਵੇਂ ਜਿਹੇ ਤੀਰ ਚਲਾਏ ਤੇ ਤਿੰਨ ਘੋੜਸਵਾਰ ਹੋਰ ਡੇਗਲੇ ਜਿਨ੍ਹਾਂ ਵਿੱਚ ਇੱਕ ਮੱッセ ਦਾ ਪਤੀਜਾ ਸੀ ਰਾਜ ਗਏ ਅਸੀਂ ਬਦਲਾ ਲੈ ਕੇ ਬਸ ਥੋਥੋਂ ਕੁਝ ਸਰਦਾ ਆ ਤਾਂ ਦੇਖ ਲਵੋ ਨਹੀਂ ਸਾਨੂੰ ਤਾਂ ਮਾਫ ਕਰੋ ਬਦਲਾ ਲੈਣ ਆਇਆ ਕਿਤੇ ਮੈਂ ਸਾਰਾ ਪਰਿਵਾਰ ਨਾ ਮਰਵਾ ਤਰਾ ਕੀ ਮੂੰਹ ਦਿਖਾਵਾਂਗਾ ਘਰੇ ਜਾ ਕੇ ਕਿ ਇੱਕ ਦਾ ਬਦਲਾ ਲੈਣ ਗਿਆ ਸੀ ਤੇ ਪੰਜ ਹੋਰ ਮਰਵਾ ਆਇਆ ਇਹ ਕਹਿ ਕੇ ਮੱッセ ਦੇ ਭਰਾ ਨੇ ਘੋੜੇ ਨੂੰ ਅੱਡੀ ਲਾਈ ਤੇ ਵਾਪਸ ਪਰਤ ਗਿਆ ਉਧਰ ਹਰਪ੍ਰਗਤਿੰਦਰ ਨੰਦਨੀਆ ਵੀ ਡੋਲ ਗਿਆ ਸੀ ਅਸੀਂ ਕੋਈ ਸਪਾਈ ਨਹੀਂ ਅਸੀਂ ਤਾਂ ਹਕੂਮਤ ਦੇ ਬਸ ਵਫਾਦਾਰ ਹਾਂ ਸਾਡਾ ਕੰਮ ਖਬਰੀਆਂ ਕਰਨਾ ਹੈ ਮਾਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ ਸਾਡੇ ਤੋਂ ਆਸ ਨਾ ਰੱਖਿਓ ਕਿ ਅਸੀਂ ਇਹਨਾਂ ਜੱਟਾਂ ਨੂੰ ਮਾਰ ਲਵਾਂਗੇ ਉਸ ਨੇ ਫੌਜਦਾਰ ਨੂਰਦੀਨ ਨੂੰ ਸੌਂਦਿਆ ਕਿਆ ਇਨਹੇ ਚਰਨ ਨੂੰ ਨੱਥੇ ਦੇ ਤੀਰ ਤੀਰਾਂ ਨੇ ਇਹਨਾਂ ਦੇ ਕਈ ਹੋਰ ਕੋੜਸਵਾਰ ਪਾਰ ਬਿਲਾ ਦਿੱਤੇ ਨੱਥੇ ਦਾ ਇੱਕ ਵੀ ਤੀਰ ਖਾਲੀ ਨਹੀਂ ਗਿਆ ਸੀ ਜਿਹਦੇ ਵੀ ਤੀਰ ਲੱਗਿਆ ਉਹ ਪਾਣੀ ਮੰਗਣ ਜੋਗਾ ਵੀ ਨਹੀਂ ਰਿਹਾ ਗਲਤ ਹੋ ਜਾਂਦੀ ਦੇਖ ਕੇ ਨੂਰਦੀਨ ਨੇ ਫੌਜ ਨੂੰ ਇਸ਼ਾਰਾ ਕੀਤਾ ਕਿ ਨੱਥੇ ਤੇ ਉਹਨਾਂ ਸਾਥੀਆਂ ਨੂੰ ਚੌਥਰਫਾ ਘੇਰਾ ਪਾ ਪਾ ਲੋ ਤੇ ਦੋਹਾਂ ਪਾਸਿਆਂ ਤੋਂ ਹੱਲਾ ਬੋਲ ਨੱਥੇ ਨੇ ਵੀ ਟਕਾ ਲਿਆ ਕਿ ਹੁਣ ਮੌਤ ਦਰਾਂ ਪਿਆਨ ਟੁੱਕੀ ਹੈ ਉਸਨੇ ਰਾਏ ਸਿੰਘ ਨੂੰ ਸਮਝਾਇਆ ਕਿ ਉਹ ਹੀਠਾਂ ਹੀ ਲੋਕੇ ਬੈਠਾ ਰਹੇ। ਨੱਥੇ ਨੇ ਤੀਰ ਵਰਸਾਉਣੇ ਸ਼ੁਰੂ ਕੀਤੇ। ਉਹ ਐਸੇ ਰੋ ਵਿੱਚ ਤੀਰ ਛੱਡ ਰਿਹਾ ਸੀ ਕਿ ਕਈ ਤੀਰ ਤਾਂ ਮੁਗਲ ਸਪਾਹੀਆਂ ਦੇ ਸਰੀਰਾਂ ਦੇ ਪਾਰ ਨਿਕਲ ਜਾਂਦੇ ਸਨ। ਨੇੜੇ ਆਏ ਮੁਗਲਾਂ ਨੂੰ ਉਸ ਦੇ ਸਾਥੀ ਬਰਸ਼ਿਆਂ ਵਿੱਚ ਪਰੋ ਰਹੇ ਸਨ। ਪਹਿਰੇਦਾਰ ਤੇ ਸਿਰੀ ਵੀ ਆਪਣੇ ਕਿਰਪਾਾਂ ਤੇ ਸਲੋਤਰ ਨਾਲ ਸੋਹਣਾ ਮੁਕਾਬਲਾ ਕਰ ਰਹੇ ਹਨ। ਪਰ ਨੱਥੇ ਦੇ ਤੀਰਾਂ ਤੋਂ ਡਰਦੇ ਬਹੁਤੇ ਸਪਾਹੀ ਤਾਂ ਨੇੜੇ ਆ ਹੀ ਨਹੀਂ ਰਹੇ। ਕਾਫੀ ਚਿਰ ਉਹ ਬਹਾਦਰੀ ਨਾਲ ਜੋਜਦੇ ਰਹਿ ਪਰ ਰੋ ਵਿੱਚ ਖਿੱਚ-ਖਿੱਚ ਕੇ ਤੀਰ ਚਲਾਉਂਦੇ ਨਥੇ ਦੀ ਕਮਾਨ ਚਿੱਲਿਓਂ ਲੈ ਗਏ ਹੁਣ ਭਖੇ ਹੋਏ ਮੈਦਾਨ ਵਿੱਚ ਕਮਾਨ ਚਿੱਲੇ ਉਤੇ ਚੜਾਉਂਦਾ ਸਮਾਂ ਕਿੱਥੇ ਸੀ ਸੋ ਉਸ ਦਿਨ ਉਸਨੇ ਲੱਕ ਨਾਲ ਵੱਡੀ ਕਿਰਪਾਨ ਕੱਢੀ ਕੁਝ ਨੇੜੇ ਦੇ ਮੁਗਲਾਂ ਨੂੰ ਉਸਨੇ ਤਲਵਾਰ ਦੇ ਫਟ ਦੇ ਕੇ ਹੇਠਾਂ ਡੇਗ ਗਿਆ ਨੂਰਦੀਨ ਨੂੰ ਨਥੇ ਚੌਧਰੀ ਦੀ ਨਕਾਰਾ ਹੋਈ ਹੋ ਗਏ ਕਮਾਨ ਦਾ ਪਤਾ ਲੱਗ ਗਿਆ ਤੇ ਉਸਨੇ ਸਿਪਾਈਆਂ ਨੂੰ ਗੋਲੀਆਂ ਚਲਾਉਂਦਾ ਇਸ਼ਾਰਾ ਕੀਤਾ ਜਿਹੜੇ ਬੰਦੂਕਚੀ ਪਹਿਲਾਂ ਨੱਥੇ ਦੇ ਤੀਰਾਂ ਤੋਂ ਡਰਦੇ ਸਾਹਮਣੇ ਨਹੀਂ ਆ ਰਹੇ ਸਨ ਉਹਨਾਂ ਨੇ ਮੋਹਰੇ ਆ ਕੇ ਗੋਲੀਆਂ ਮਿra ਦਿੱਤੀਆਂ ਦੋ ਗੋਲੀਆਂ ਨੱਥੇ ਦੇ ਲੱਗੀਆਂ ਇੱਕ ਮੋਢੇ ਦੇ ਪਾਰ ਹੋ ਗਈ ਤੇ ਦੂਜੀ ਪੱਟ ਵਿੱਚ ਨੱਥੇ ਦੇ ਤਿੰਨ ਸਾਥੀ ਉਸ ਦਾ ਪੁੱਤਰ ਦਰਬਾਨ ਤੇ ਸਿਰੀ ਵੀ ਗੋਲੀਆਂ ਨੇ ਡੇਗ ਲੈ ਨੱਥਾ ਵੀ ਜ਼ਖਮੀ ਹੋ ਕੇ ਧਰਤੀ ਉੱਤੇ ਡਿੱਗ ਪਿਆ ਪਰ ਹੁਣ ਨੱਥੇ ਪੰਚਦਾ ਭਾਂਜਾ ਤੇ ਬਾਲ ਰਾਏ ਸਿੰਘ ਹੀ ਬਚੇ ਸਨ ਬਾਲਕ ਨੇ ਹੁਣ ਤੱਕ ਨੱਥੇ ਦੀ ਓਟ ਤਕਾਈ ਹੋਈ ਸੀ ਉਹ ਲੜਾਈ ਵਿੱਚ ਇੱਕ ਪਲ ਲਈ ਵੀ ਨੱਥੇ ਦੀਆਂ ਦੱਤਾਂ ਤੋਂ ਪਾਸੇ ਨਹੀਂ ਹੋਇਆ ਸੀ ਪਰ ਹੁਣ ਨੱਥਾ ਆਪ ਡਿੱਗ ਪਿਆ ਸੀ ਬੰਦੂਕਾਂ ਦੀ ਤਾੜ-ਤਾੜ ਤੋਂ ਸਹਿਮਿਆ ਰਾਏ ਸਿੰਘ ਉੱਥੇ ਹੀ ਛੈ ਕੇ ਬੈਠਾ ਰਿਹਾ ਜਦ ਨੱਥਾ ਤੇ ਉਸ ਦੇ ਸਾਥੀ ਡਿੱਗ ਪਏ ਤੇ ਮੁਗਲਾਂ ਨੇ ਆਪਣੇ ਘੋੜੇ ਦਾ ਘੋੜੇ ਆ ਉਹਨਾਂ ਉੱਤੇ ਚੜਾ ਦਿੱਤੇ ਬਾਲ ਰਾਏ ਸਿੰਘ ਵੀ ਘੋੜਿਆਂ ਦੀਆਂ ਪੌੜਾਂ ਹੇਠਾਂ ਆ ਰਿਹਾ ਸੀ ਕਿ ਉਸਨੇ ਇੱਕ ਘੋੜੇ ਦੀ ਪੌੜ ਨੂੰ ਹੱਥ ਪਾ ਲਿਆ ਤੇ ਘੋੜੇ ਨੇ ਉਸ ਨੂੰ ਵਗਾ ਕੇ ਪਰੇ ਮਾਰਿਆ। ਓ ਪਿਆ ਹਮਤਾਬ ਸਿੰਘ ਦਾ ਦੁਖਮ ਕੁੱਚਲ ਦਿਓ ਇਸ ਨੂੰ ਸੁਮਾਹੇਟ। ਹਰ ਭਗਤ ਨਰਨੀਆਂ ਚੀਕਿਆ। ਇੱਕ ਮੁਗਲ ਸਪਾਈ ਨੇ ਤਲਵਾਰ ਦਾ ਵਾਰ ਕੀਤਾ ਤੇ ਰਾਏ ਸਿੰਘ ਦੀ ਗਰਦਨ ਕੱਟੀ ਗਈ। ਦੂਜੇ ਨੇ ਦੂਜੇ ਵਾਰ ਨੇ ਉਸ ਦਾ ਮੋਢਾ ਕੱਟ ਦਿੱਤਾ। ਧਰਤੀ ਉੱਤੇ ਬੇਸੁਰਤ ਪਏ ਹੋਏ ਬਾੜ ਉੱਤੇ ਇੱਕ ਵਾਰ ਫੇਰ ਕੀਤਾ ਗਿਆ ਤੇ ਤਲਵਾਰ ਦੀ ਪਿੱਪਲਾ ਉਸ ਦੇ ਮੋੜੇ ਨੂੰ چیر ਕੇ ਹੇਠਾਂ ਧਰਤੀ ਵਿੱਚ ਦਸ ਗਈ। ਲਉ ਨਾਂ ਲੱਤਪਤ ਬਾਲ ਰਾਏ ਸਿੰਘ ਨੂੰ ਮਰਿਆ ਜਾਣ ਕੇ ਮੁਗਲ ਟੁਕੜੀ ਉੱਥੋਂ ਚਲੀ ਗਈ। ਪਰ ਕਲਗੀ ਧਰਜਿਆਂ ਦੀ ਕੋਈ ਮੇਰ ਦੀ ਨਿਗਾਹ ਕਿ ਬਾਲ ਦੀ ਸਾਰ ਰਗ ਨਹੀਂ ਕੱਟੀ ਗਈ ਸੀ। ਸਾਗ ਵੇਚਦੀ ਹੋਈ ਇੱਕ ਕੰਬੋਏਨ ਮਾਈ ਇਧਰ ਦੀ ਲੰਘ ਰਹੀ ਸੀ। ਜਦ ਉਸਨੇ ਲਾਸ਼ਾਂ ਪਈਆਂ ਦੇਖੀਆਂ ਤੇ ਉਸਦੀ ਨਿਗਾਹ ਬਾਲ ਉੱਤੇ ਗਈ। ਤਾਂ ਉਹ ਤਰਸ ਦੇ ਘਰ ਵਿੱਚ ਆ ਕੇ ਬਾਲ ਵੱਲ ਭੱਜੀ। ਬੱਚੇ ਦੀ ਨਵਜ ਚੱਲ ਰਹੀ ਸੀ ਸੋ ਉਸ ਮਾਈ ਨੇ ਬਾਲ ਨੂੰ ਚੁੱਕਿਆ ਤੇ ਆਪਣੇ ਘਰ ਲਿਆਈ ਥੋੜੀ ਬਹੁਤ ਪੁਸ਼ਪ ਪੜਤਾਲ ਕਰਨ ਪਿਛੋਂ ਬੀਬੀ ਨੂੰ ਪਤਾ ਲੱਗਿਆ ਕਿ ਇਸ ਬਾਲ ਦਾ ਇੱਕ ਭਰਾ ਰੁੱਡੇ ਆਲੇ ਰਹਿੰਦਾ ਹੈ ਉਹ ਬਾਲ ਨੂੰ ਉਸ ਕੋਲ ਲੈ ਆਈ ਉਹਨਾਂ ਨੇ ਰਾਏ ਸਿੰਘ ਨੂੰ ਪਛਾਣ ਲਿਆ ਤੇ ਤੁਰੰਤ ਮੋਚੀ ਨੂੰ ਸੱਦ ਕੇ ਉਸ ਦੇ ਜ਼ਖਮ ਸੋਏ ਸੱਚੇ 사ਤੂਗੁਰਾਂ ਕਲਗੀਧਰ ਪਿਤਾ ਜੀ ਮਹਾਰਾਜ ਦੀ ਮੇਰ ਹੋਈ ਹੈ ਕਿ ਭਾਈ ਮਤਾਬ ਸਿੰਘ ਦਾ ਬਾਲ ਭਾਈ ਰਾਏ ਸਿੰਘ ਐਸੇ ਭਿਆਨਕ ਹਮਲੇ ਵਿੱਚੋਂ ਵੀ ਬਚ ਗਿਆ ਤੇ ਨੱਥੇ ਚੌਧਰੀ ਹੋਣਾ ਦੀ ਮੁਸ਼ਕਲ ਵੀ ਅਜਾਈ ਨਹੀਂ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ